ਅੱਜ ਪਿੰਡ ਮੁੱਠਿਆਂ ਵਾਲੇ ਦੇ ਵਿੱਚ ਗੁਰਦੁਆਰਾ ਝਾੜ ਸਾਹਿਬ ਤੋਂ ਬਾਬਾ ਕੁਲਦੀਪ ਸਿੰਘ ਜੀ ਦੀ ਰਹਿਨੁਮਾਈ ਹੇਠ ਜੋੜ ਮੇਲਾ, ਸਾਲਾਨਾ ਜੋੜ ਮੇਲਾ ਜਿਹੜਾ 15 ਤੋਂ 17 ਵਾਲਾ ਮਨਾਇਆ ਜਾਂਦਾ ਹੈ, ਉਹਦੇ ਵਿੱਚ ਬਾਬਾ ਜੀ ਸਵੇਰ ਤੋਂ ਹੀ ਹਾਜ਼ਰੀਆਂ ਭਰ ਰਹੇ ਨੇ ਤੇ ਕੀਰਤਨ ਦੀਵਾਨ ਲੱਗੇ ਨੇ, ਘੋੜ ਦੌੜ ਹੋਈ ਏ, ਕਬੱਡੀ ਹੋਈ ਏ। ਬਹੁਤ ਤਕੜਾ ਜੋੜ ਮੇਲਾ ਸੰਗਤ ਦੇ ਸਹਿਯੋਗ ਦੇ ਨਾਲ ਹੋਇਆ ਏ। ਬਹੁਤ ਵੱਡਾ ਪ੍ਰੋਗਰਾਮ ਬਾਬਿਆਂ ਦਾ ਬਹੁਤ ਵੱਡਾ ਏ, ਜਿਹੜਾ ਸਹਿਯੋਗ ਬਾਬੇ ਦੇ ਕੇ ਹਰ ਸਾਲ 15 ਤੋਂ 17 ਮੱਘਰ ਤੱਕ ਕਰਾਉਂਦੇ ਆ।
ਪਰਸੋਂ 15 ਮੱਘਰ ਸੀ, ਪਰਸੋਂ ਅਖੰਡ ਪਾਠ ਸਾਹਿਬ ਆਰੰਭ ਹੋਏ। ਉਸ ਤੋਂ ਬਾਅਦ 16 ਨੂੰ ਵਾਧੇ ਭੋਗ ਪਾਏ ਗਏ ਆ ਤੇ ਰਾਤ ਨੂੰ ਕੀਰਤਨ ਜਥਾ ਦਰਬਾਰ ਵੀ ਸਜਾਏ ਗਏ ਆ। ਉਸ ਤੋਂ ਬਾਅਦ ਅੱਜ ਜਿਹੜਾ ਨਿਰਵਿਘਨ ਭੋਗ ਪਾ ਕੇ ਉਸ ਤੋਂ ਬਾਅਦ ਦਰਬਾਰ ਜਿਹੜੇ ਖੁੱਲ੍ਹੇ ਸਜਾਏ ਗਏ ਨੇ, ਉਹਦੇ ਵਿੱਚ ਕੀਰਤਨੀਏ, ਢਾਡੀ ਜਥੇ ਤੇ ਕਵੀਸ਼ਰੀ ਜਥੇ ਵੀ ਪਹੁੰਚੇ ਆ। ਉਸ ਤੋਂ ਉਪਰੰਤ ਅਰਦਾਸ ਬੇਨਤੀ ਤੋਂ ਉਪਰੰਤ ਘੋੜ ਦੌੜ ਹੋਈ ਆ। ਘੋੜ ਦੌੜ ਤੋਂ ਬਾਅਦ ਕਬੱਡੀ ਦੇ ਜਿਹੜੇ ਟੂਰਨਾਮੈਂਟ ਉਹ ਵੱਡੇ ਕਰਾਏ ਗਏ, ਜਿਹਦੇ ਵਿੱਚ ਕੁਸ਼ਤੀ ਦੇ ਪਲੇਅਰ ਵੀ ਪਹੁੰਚੇ ਸੀ ਤੇ ਇੱਕ ਪਲੇਅਰ ਜਿਹੜਾ ਹਾਲ ਵਾਲਾ ਵੀਰ ਵੀ ਪਹੁੰਚਿਆ ਸੀ, ਜਿਹਨੇ ਦੰਦਾਂ ਦੇ ਉੱਤੇ 46 ਕਿਲੋ weight ਜਿਹੜਾ ਚੁੱਕ ਕੇ ਗਰਾਊਂਡ ਦਾ ਗੇੜਾ ਲਾਇਆ ਸੀ। ਇਹ ਸਾਰੇ ਹੀ ਇਲਾਕਾ ਨਿਵਾਸੀ ਅਤੇ ਨਗਰ ਨਿਵਾਸੀ ਸੰਗਤਾਂ ਵੱਲੋਂ ਰਲ ਮਿਲ ਕੇ ਇਹ ਹਰ ਸਾਲ ਦੀ ਤਰ੍ਹਾਂ ਇਹ ਜੋੜ ਮੇਲੇ ਮਨਾਏ ਜਾਂਦੇ ਆ। ਅਸੀਂ ਇਲਾਕਾ ਨਿਵਾਸੀ ਅਤੇ ਸਮੂਹ ਨਗਰ ਨਿਵਾਸੀ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਨਾਲ ਹੀ ਸਾਡੇ ਵਿੱਚ ਵੀਰ Sadi Dharti Sade Lok ਚੈਨਲ ਤੋਂ ਪਹੁੰਚੇ ਆ, ਅਸੀਂ ਉਹਨਾਂ ਦਾ, ਹਰਨੇਕ ਸਿੰਘ ਜੀ ਭੁੱਲਰ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਇਹ ਨਗਰ ਪਿੰਡ ਮੁੱਠਿਆਂ ਵਾਲਾ ਫਿਰੋਜ਼ਪੁਰ ਜ਼ਿਲ੍ਹੇ ਦੇ ਸਰਹੱਦੀ ਪਿੰਡ ਦੇ ਬਾਰਡਰ ਦੇ ਬਿਲਕੁਲ ਲਾਗੇ ਆ। ਇੱਕ ਦੋ ਪਿੰਡ ਆ ਮੁੱਠਿਆਂ ਵਾਲੇ, ਇੱਕ ਮੁੱਠਿਆਂ ਵਾਲਾ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਜਿੱਥੇ ਸਾਲਾਨਾ ਜੋੜ ਮੇਲਾ ਧੰਨ ਧੰਨ ਬਾਬਾ ਵੀਰ ਸਿੰਘ ਜੀ ਅਮਰ ਸ਼ਹੀਦ, ਜਿਨ੍ਹਾਂ ਦੀ 27 ਤੇ 28 ਤੇ 29 ਵਿਸਾਖ ਨੂੰ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਏ। ਇਹ ਨਗਰ ਮੁੱਠਿਆਂ ਵਾਲਾ ਫਿਰੋਜ਼ਪੁਰ ਜ਼ਿਲ੍ਹੇ ਦੇ ਬਿਲਕੁਲ ਬਾਰਡਰ ਦੇ ਨਾਲ ਲੱਗਦਾ ਹੈ। ਉੱਥੇ ਹੀ ਇਹ ਨਗਰ ਦੇ ਸਹਿਯੋਗ ਨਾਲ ਤੇ ਸੰਤਾਂ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ, ਕਿਉਂਕਿ ਸੰਤ ਬਾਬਾ ਕੁਲਦੀਪ ਸਿੰਘ ਝਾੜ ਸਾਹਿਬ ਵਾਲਿਆਂ ਦੀ ਰਹਿਨੁਮਾਈ ਹੇਠ ਬੜੇ ਧੂਮ-ਧਾਮ ਤੇ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਸਾਰੀ ਸੰਗਤ ਨੂੰ ਆਇਆਂ ਨੂੰ ਬਾਬਾ ਜੀ ਵੱਲੋਂ, ਸੰਤ ਬਾਬਾ ਕੁਲਦੀਪ ਸਿੰਘ ਜੀ ਵੱਲੋਂ ਇਲਾਕੇ ਨਿਵਾਸੀਆਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਇਸ ਜੋੜ ਮੇਲੇ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਸਤਿਕਾਰ ਕਰਾਂਗੇ। ਇਹ ਮਹਾਂਪੁਰਸ਼ਾਂ ਦਾ ਗੁਰੂ ਘਰ ਆ। ਸਿੰਘ ਸਾਹਿਬ, ਪੰਥ ਦੀ ਸਰਮੌਰ ਹਸਤੀ, ਉੱਘੇ ਸਮਾਜ ਸੇਵੀ ਬਾਬਾ ਕੁਲਦੀਪ ਸਿੰਘ ਜੀ, ਗੁਰਦੁਆਰਾ ਝਾੜ ਸਾਹਿਬ ਵਾਲੇ ਮਹਾਂਪੁਰਸ਼ਾਂ ਦਾ ਚਾਹ ਕੇ ਵੀ ਦੇਣਾ ਨਹੀਂ ਦੇ ਸਕਦੇ। ਆਹ ਉਹ ਧਰਤੀ ਆ ਬਾਬਾ ਪ੍ਰਤਾਪ ਸਿੰਘ ਜੀ, ਜਿਸ ਧਰਤੀ ਤੋਂ ਮੈਂ ਪਹਿਲੀ ਵਾਰ ਸ਼ੁਰੂਆਤ ਕੀਤੀ। ਸੱਚਖੰਡ ਵਾਸੀ ਬਾਬਾ ਤਾਰਾ ਸਿੰਘ ਜੀ ਝਾੜ ਸਾਹਿਬ ਵਾਲੇ ਮਹਾਂਪੁਰਸ਼ਾਂ ਨੇ ਕਿਹਾ ਸੀ, ਵੀ ਮਨਦੀਪ ਸਿਆਂ, ਭਾਵੇਂ ਮੀਂਹ ਆਵੇ ਤੇ ਭਾਵੇਂ ਹਨੇਰੀ ਆਵੇ, ਤੂੰ ਆਉਂਦਾ ਰਹਿਣਾ ਹੈ ਧਰਤੀ ਤੇ, ਤੇ ਮੈਂ ਅੱਜ ਵੀ ਆਉਣਾ। ਸਰਦਾਰ ਦਰਸ਼ਨ ਸਿੰਘ ਸਰਪੰਚ ਲੜਾਂਦੀ ਵਾਲੇ ਮਹਾਂਪੁਰਸ਼ਾਂ ਦੇ ਬਚਨ ਸੀਗੇ, ਸਾਧੂ ਬੋਲੇ ਸਹਿ ਸੁਭਾਏ ਤੇ ਸਾਧੂ ਦਾ ਬੋਲਿਆ ਬਿਰਥਾ ਨਾ ਜਾਏ। ਸਵਰਨ ਸਿੰਘ ਪਹਿਲਵਾਨ ਦੂਲੇ ਵਰਗਾ ਜਾਣਦਾ, ਮੰਗਾ ਹਰੀ ਕਲਾ ਮਰੂਤੀ ਜਾਣਦਾ। ਇਹ ਮਹਾਂਪੁਰਸ਼ਾਂ ਦੇ ਬਚਨ ਸੀ, ਕਰੇ ਕਰਾਵੇ ਆਪੇ ਆਪ, ਮਾਨਸ ਕਿਤੇ ਕੁਝ ਨਹੀਂ ਆਤ। ਮੈਂ ਇੰਨੀ ਜੋਗਾ ਨਹੀਂਗਾ ਵੀ ਮੈਂ ਮਹਾਂਪੁਰਸ਼ਾਂ ਦਾ ਸਤਿਕਾਰ ਕਰ ਸਕਾਂ। ਮਹਾਂਪੁਰਸ਼ਾਂ ਦੇ ਚਰਨਾਂ ਦੀ ਧੂੜ ਆ ਤੇ ਮਹਾਂਪੁਰਸ਼ਾਂ ਦਾ ਧੰਨਵਾਦ। ਕਲਮਾਂ ਟੁੱਟ ਜਾਂਦੀਆਂ, ਸ਼ਾਹੀਆਂ ਮੁੱਕ ਜਾਂਦੀਆਂ, ਪਰ ਮਹਾਂਪੁਰਸ਼ਾਂ ਦਾ ਜਿੰਨਾ ਵੀ ਸਤਿਕਾਰ ਕਰ ਲਈਏ ਓਨਾ ਥੋੜਾ। ਤੇ ਘੋੜਿਆਂ ਦੇ ਜਥੇਦਾਰ ਬਾਬਾ ਗੁਰਜੰਟ ਸਿੰਘ ਜੀ, ਉਹ ਵੀ ਸਾਡੇ ਦਰਮਿਆਨ ਬਿਰਾਜਮਾਨ ਨੇ। ਬਾਬਾ ਹੀਰਾ ਸਿੰਘ ਜੀ, ਬਾਬਾ ਰਾਣਾ ਸਿੰਘ ਜੀ, ਬਾਬਾ ਜੋਗਾ ਸਿੰਘ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਦਾ। ਬਾਬਾ ਸ਼ੇਰਾ ਜੀ ਆਏ ਆ ਚੇਚੇ ਤੌਰ ਤੇ ਲਾਲੂ ਵਾਲਾ ਗਿੱਦੜਵਿੰਡੀ ਪੁਲ ਤੋਂ ਗੁਰੂ ਘਰ ਦੇ ਵਜ਼ੀਰ ਨੇ ਬਾਬਾ ਜੋਗਿੰਦਰ ਸਿੰਘ ਜੀ ਲਾਲੂ ਵਾਲਾ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰੋ ਦੇ ਸੁਪੁੱਤਰ ਨੇ ਬਾਬਾ ਸ਼ੇਰ ਸਿੰਘ ਜੀ। ਹਾਂਜੀ। Sadi Dharti Sade Lok ਚੈਨਲ ਤੋਂ ਜਥੇਦਾਰ ਹਰਨੇਕ ਸਿੰਘ ਜੀ, ਉਹਨਾਂ ਦਾ ਮੈਂ ਸਪੈਸ਼ਲ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ।